ਮੇਰਾ ਨਾਮ ਸੁਖਬੀਰ ਸਿੰਘ ਲਵਲੀ, ਪ੍ਰਧਾਨ ਗੁਰਦੁਆਰਾ ਬਾਬਾ ਭੂਰੇ ਵਾਲਾ, ਪਿੰਡ ਕੋਹਾਲੀ। ਦੇਖੋ, ਇਹ ਗੁਰੂ ਵੱਲੋਂ ਕੋਈ ਇਹੋ ਜਿਹਾ ਸਮਾਂ ਬਣਿਆ, ਸਾਡੇ ਪੰਜਾਬੀ ਤਾਂ ਦਾਨ ਦਿੰਦੇ ਸੀ, ਲੋਕਾਂ ਨੂੰ ਖਵਾਉਂਦੇ ਸੀ, ਪਰ ਅੱਜ ਇਸ ਪਾਣੀ ਦੀ ਮਾਰ ਨੇ, ਹੜ੍ਹਾਂ ਦੀ ਮਾਰ ਨੇ, ਨਲਾਇਕ ਸਰਕਾਰਾਂ ਦਾ ਵੀ ਸਿਸਟਮ ਜਿਹੜਾ ਸੜਕਾਂ ਤੇ ਲਿਆ ਕੇ ਬਿਠਾਲ ਦਿੱਤੇ ਆ। ਡੰਗਰ ਵੱਛਾ, ਹੋਰ ਬੱਚੇ, ਕੋਈ ਵਿਚਾਰਾ ਕੋਈ ਧੀਆਂ ਨੂੰ ਇੱਧਰ ਭੇਜਦਾ, ਕੋਈ ਬੱਚਿਆਂ ਨੂੰ, ਬੀਬੀਆਂ ਨੂੰ ਇੱਧਰ ਭੇਜਦਾ, ਬਹੁਤ ਘਰ ਛੱਡਣਾ ਬੜਾ ਔਖਾ। ਤੇ ਇਹ ਸੇਵਾ ਜਿਹੜੀ ਆ ਉਹਨਾਂ ਲੋੜਵੰਦਾਂ ਵਾਸਤੇ ਸਾਰੇ ਪਿੰਡ ਦੇ ਸਹਿਯੋਗ ਨਾਲ, ਸਿੱਧੂ ਸਾਹਿਬ ਦੇ ਸਹਿਯੋਗ ਨਾਲ ਸੱਤ ਅੱਠ ਦਿਨ ਤੋਂ ਚੱਲ ਰਹੀ ਆ ਲੰਗਰ ਦੀ, ਤੇ ਗੁਰੂ ਕਿਰਪਾ ਕਰੇ ਕਿ ਸਾਨੂੰ ਸੇਵਾ ਕਰਨ ਦਾ ਸਮਰੱਥਾ ਤੇ ਬਲ ਬਖਸ਼ੇ। ਇਹਦੇ ਵਿੱਚ ਵੀਰ ਜੀ ਕਾਫੀ ਦਿਨਾਂ ਤੋਂ ਸੇਵਾ ਚੱਲਦੀ ਆ। ਪ੍ਰਸ਼ਾਦੇ ਤੇ ਸਬਜ਼ੀ, ਚੌਲ ਇਹ ਲੈ ਕੇ ਜਾ ਰਹੇ ਆ। ਹੋਰ ਇਹ ਸਿੱਧੂ ਸਾਹਿਬ ਹੋਣੀ ਫੀਡ ਵੀ ਖੜਦੇ ਆ, ਪਾਣੀ ਵੀ ਨਾਲ ਖੜਦੇ ਆ। ਇਸ ਤਰ੍ਹਾਂ ਕਰਕੇ ਜਿਹੜੀ ਆ ਨਾ ਸੰਗਤ ਦੀ, ਲੋੜਵੰਦਾਂ ਦੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ। ਸਾਡੀ ਪੰਜਾਬੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ। ਇੱਕ ਤੇ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਸੰਦੇਸ਼ ਜਿਹੜਾ ਹੈ, ਉਹ ਸਰਬੱਤ ਦੇ ਭਲੇ ਦਾ, ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸਾ ਬਾਹਰਾ ਜੀਉ, ਏਕ ਪਿਤਾ ਏਕਸ ਕੇ ਹਮ ਬਾਰਕ। ਇਸ ਕਰਕੇ ਜੋ ਦੁੱਖ ਦੀ ਘੜੀ ਆਈ ਆ, ਕਿ ਗੁਰੂ ਕਿਰਪਾ ਕਰੇ, ਸਤਿਗੁਰ ਕਿਰਪਾ ਕਰੇ, ਅਸੀਂ ਸਾਰੇ ਰਲ ਮਿਲ ਕੇ ਇਹ ਦੁੱਖ ਦੇ ਸਮੇਂ ਦੇ ਵਿੱਚੋਂ ਨਿਕਲੀਏ। ਅਠਾਸੀ ਦੇ ਵਿੱਚ ਥੋੜਾ ਸਮਾਂ ਪਾਣੀ ਆਇਆ ਸੀ, ਪਾਣੀ ਲੱਥ ਗਿਆ ਸੀ। ਐਤਕਾਂ ਬੜਾ ਲੰਮਾ ਸਮਾਂ ਹੋ ਗਿਆ ਤੇ ਉਹ ਜਿੰਨਾ ਲੰਮਾ ਸਮਾਂ ਹੋ ਗਿਆ, ਉਨਾ ਹੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ। ਮੈਂ ਇਕੱਲਾ ਪੰਜਾਬੀਆਂ ਨੂੰ ਨਹੀਂ, ਸਾਰੀ ਮਨੁੱਖਤਾ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਜਿਨ੍ਹਾਂ ਦੇ ਨਾਲ ਇਹ ਭਾਣਾ ਵਾਪਰਿਆ, ਜਿਹੜੇ ਅੱਜ ਲੱਖਾਂ ਤੋਂ ਕੱਖਾਂ ਦੇ ਹੋ ਕੇ ਰਹਿ ਗਏ ਨੇ, ਆਪਾਂ ਸਾਰੇ ਰਲ ਮਿਲ ਕੇ ਇਨਸਾਨੀਅਤ ਦੇ ਤੌਰ ਤੇ ਉਹਨਾਂ ਦੀ ਮਦਦ ਕਰੀਏ ਤੇ ਉਹ ਜਿਹੜੇ ਆ ਉਹ ਆਪਣਾ ਜਿਹੜਾ ਉਹਨਾਂ ਦਾ ਦੁੱਖ ਨੂੰ ਘਟਾਉਣ ਦੇ ਵਿੱਚ, ਕਿਉਂਕਿ ਜਿਸ ਤਨ ਲਾਗੇ ਸੋਈ ਜਾਣੇ, ਉਹਨਾਂ ਨੂੰ ਪਤਾ ਜਿਹੜੇ ਅੱਜ ਘਰੋਂ ਬੇਘਰ ਬੀਬੀਆਂ, ਭੈਣਾਂ, ਬੱਚੇ ਹੋ ਗਏ ਨੇ। ਪਰ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਦੁੱਖ ਦੇ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਆਰਥਿਕ ਪੱਖ ਤੋਂ, ਲੰਗਰ ਤੇ ਤੂੜੀ, ਡੰਗਰਾਂ ਨੂੰ ਚਾਰ, ਹਰ ਇੱਕ ਪੱਖ ਤੋਂ ਜਿਹੜੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਦੁੱਖ ਵੰਡਾਉਣ ਦੀ ਇਸ ਸਮੇਂ ਕੋਸ਼ਿਸ਼ ਕਰੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦਿਆਲ ਸਿੰਘ, ਪਿੰਡ ਕੁਹਾਲੀ ਤੋਂ। ਇੱਥੇ ਗੁਰਦੁਆਰਾ ਬਾਬਾ ਭੂਰੇ ਵਾਲੇ ਸਾਹਿਬ ਸਾਰੇ ਸੇਵਕ ਇਕੱਠੇ ਹੋਏ ਨੇ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਤਿਗੁਰ ਸੱਚੇ ਪਾਤਸ਼ਾਹ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦਾ ਸੰਦੇਸ਼ ਦਿੱਤਾ ਹੈ, ਜੋ ਅਸੀਂ ਦੋਵੇਂ ਵੇਲੇ ਔਰ ਹਰ ਵੇਲੇ ਅਰਦਾਸ ਦੇ ਨਾਲ ਅਸੀਂ ਇਹ ਗੱਲ ਜਿਹੜੀ ਹੈ ਨਾ, ਇਹ ਜ਼ਰੂਰ ਬੁਲੰਦ ਕਰਕੇ ਕਹਿੰਦੇ ਹਾਂ।
ਇਸ ਵਾਸਤੇ ਇਨਸਾਨੀਅਤ ਦੇ ਤੌਰ ਤੇ ਸਾਰੀ ਦੁਨੀਆ ਦਾ, ਸਾਰੀ ਮਨੁੱਖਤਾ ਦਾ ਇਹ ਫਰਜ਼ ਬਣਦਾ ਹੈ ਕਿ ਜਿਹੜੇ ਹੜ੍ਹ ਪੀੜਤ ਨੇ ਸਾਡੇ ਭਰਾ, ਬੱਚੇ, ਬੁੱਢੇ, ਬੀਬੀਆਂ, ਉਹਨਾਂ ਦੀ ਇਮਦਾਦ ਵਾਸਤੇ, ਕਿਉਂਕਿ ਅਸੀਂ ਕਹਿ ਲੈਂਦੇ ਹਾਂ, ਬੜਾ ਕਹਿਣਾ ਬੜਾ ਸੌਖਾ ਹੈ, ਅਸੀਂ ਵੇਖਦੇ ਹਾਂ ਕਿ ਟੀਵੀ ਤੇ ਵੀ ਵੇਖਦੇ ਹਾਂ, ਬੜਾ ਸੌਖਾ ਕਹਿਣਾ, ਪਰ ਜਿਨ੍ਹਾਂ ਦੇ ਉੱਤੇ ਵਾਪਰਦੀ ਹੈ ਨਾ, ਉਹਨਾਂ ਨੂੰ ਪਤਾ ਵੀ ਉਹ ਕਿਸ ਤਰ੍ਹਾਂ ਇਹ ਟਾਈਮ ਜਿਹੜਾ ਪਾਸ ਕਰ ਰਹੇ ਨੇ। ਪਰ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ ਹੋਏ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਹੁੰਦਾ ਸਭ ਕੁ ਉਹਦੇ ਉਹਦੇ ਹੁਕਮ ਵਿੱਚ ਹੀ ਹੈ, ਭਾਵੇਂ ਹੁਣ ਅਸੀਂ ਕਿਸੇ ਨੂੰ ਦੋਸ਼ ਦੇਈ ਜਾਈਏ, ਭਾਵੇਂ ਕਿਸ ਤਰ੍ਹਾਂ ਵੀ ਗੱਲ ਕਹੀ ਕਹੀ ਜਾਈਏ, ਪਰ ਹੁੰਦਾ ਉਹਦੇ ਹੁਕਮ ਤੇ ਉਹਦੇ ਹੁਕਮ ਅੰਦਰ ਹੀ ਇਹ ਸਭ ਕੁਝ ਜਿਹੜਾ ਨਾ ਇਹ ਸੋਲੂਸ਼ਨ ਹੋਣਾ ਹੈ ਸਾਰਾ। ਇਹ ਨਾਨਕ ਦੀ ਕਿਰਪਾ। ਇੱਕ ਦਿਨ ਮੈਂ ਕਥਾ ਸੁਣ ਰਿਹਾ ਸਾਂ, ਸਿੰਘ ਸਾਹਿਬ ਸਾਡੇ ਗਿਆਨੀ ਜਸਵੰਤ ਸਿੰਘ ਜੀ ਅਹ ਮੰਜੀ ਸਾਹਿਬ ਵਾਲੇ, ਉਹ ਕਹਿੰਦੇ ਸਨ ਕਿ ਦੋ ਦੋਸਤ, ਇੱਕ ਮੀਆਂ ਇੱਕ ਪੰਡਤ, ਦਿੱਲੀ ਵਿੱਚ ਗੱਲ ਕਰਦੇ ਨੇ ਤੇ ਪੰਡਤ ਕਹਿੰਦਾ, ਮੀਆਂ ਜੀ, ਇਹ ਸਿੱਖਾਂ ਦੇ ਉੱਤੇ ਚੁਰਾਸੀ ਦੇ ਵਿੱਚ ਵੀ ਬੜਾ ਕਹਿਰ ਹੋਇਆ ਸੀ, ਪਰ ਇਹਨਾਂ ਨੇ ਕਦੀ ਮੰਗਿਆ ਨਹੀਂ ਕਿਸੇ ਕੋਲੋਂ। ਉਸ ਮੀਆਂ ਨੇ ਆਖਿਆ, ਪੰਡਤਾ, ਇਹਨਾਂ ਦੇ ਗੁਰੂ ਨੇ ਜਿਹੜੇ ਵੀਹ ਰੁਪਈਆਂ ਦੀ ਐਫ ਡੀ ਕੀਤੀ ਹੋਈ ਹੈ ਨਾ, ਉਹ ਨਹੀਂ ਮੁੱਕਣ ਚਾਹੁੰਦੀ ਤੇ ਨਾ ਮੁੱਕਣੀ ਕਦੇ, ਤੇ ਨਾ ਇਹਨਾਂ ਮੰਗਿਆ ਤੇ ਨਾ ਇਹਨਾਂ ਮੰਗਣਾ ਹੀ ਹੈ ਕਿਸੇ ਕੋਲੋਂ। ਨਹੀਂ, ਅਸੀਂ ਆ ਕਈ ਵਾਰੀ ਖਬਰਾਂ 'ਚ ਸੁਣਨੇ ਆ ਵੀ ਉੱਥੇ ਜਦੋਂ ਜਾਂਦੇ ਨੇ ਨਾ ਸਾਡੇ ਵੀਰ ਅਜੇ ਸੇਵਾਦਾਰ ਜਾਂਦੇ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ, ਉਹਨਾਂ ਨੇ ਅੱਗੇ ਚਾਹ ਬਣਾਈ ਹੁੰਦੀ ਇਹਨਾਂ ਵਾਸਤੇ। ਐਸੀ ਸਪਿਰਿਟ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿੱਖਾਂ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਨੇ ਚੜ੍ਹਦੀਆਂ ਕਲਾ ਬਖਸ਼ਿਆ ਤੇ ਇਹ ਜਿਹੜਾ ਸਾਡੇ ਅੱਗੇ ਤੂਫਾਨ ਆਇਆ ਨਾ, ਇਹ ਉਹ ਆਪ ਹੀ ਸੱਚੇ ਪਾਤਸ਼ਾਹ ਮਿਹਰ ਕਰਕੇ, ਤੇ ਸਾਡੇ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਜਿੰਨੇ ਜੋਗੇ ਹੈਗੇ ਆ, ਉਹ ਹਰ ਤਰ੍ਹਾਂ ਮਦਦ ਕਰਨ ਦੀ ਜਿਹੜੀ ਹੈ ਨਾ ਗੁਰੂ ਕਿਰਪਾ ਦੁਆਰਾ ਇਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਰਨੈਲ ਸਿੰਘ ਸੰਧੂ। ਹਾਲਾਤ ਬੜੇ ਮਾੜੇ ਹੋ ਗਏ ਜੀ ਪੰਜਾਬ ਦੇ। ਹੜ੍ਹ ਪੀੜਤਾਂ ਦੇ ਨਾਲ ਬਹੁਤ ਇਲਾਜ ਹਾਲਾਤ ਮਾੜੇ ਨੇ। ਡੇਰਾ ਬਾਬਾ ਨਾਨਕ, ਅਜਨਾਲਾ ਜਾਂ ਰਮਦਾਸ ਵੇਖ ਲਈਏ ਜਾਂ ਇੱਧਰ ਪੱਤਨ ਵਾਲੀ ਸਾਈਡ ਤੇ ਚੱਲ ਜਾਈਏ, ਬਹੁਤ ਹਾਲਾਤ ਮਾੜੇ ਨੇ। ਸਾਡੇ ਵੱਲੋਂ ਦਸ ਕੁ ਦਿਨ ਤੱਕ ਸੇਵਾ ਨਿਭਾਈ ਜਾ ਰਹੀ, ਦਸ ਦਿਨ ਹੋ ਗਏ ਆ ਜੀ। ਅੱਠ ਕੁ ਦਿਨ ਪ੍ਰਧਾਨ ਜੀ ਹੋਣਾਂ ਵੱਲੋਂ ਚੱਲਣ ਡਈ, ਅੱਠ ਕੁ ਦਿਨ ਦਾ ਇਹਨਾਂ ਦੇ ਹੋ ਗਿਆ। ਮੈਂ ਤੇ ਹਰੇਕ ਬੰਦੇ ਨੂੰ ਇਹੋ ਬੇਨਤੀ ਉਦੋਂ ਵੀ ਕੀਤੀ, ਅੱਜ ਵੀ ਕਰਦਾ ਕਿ ਹੁਣ ਟਾਈਮ ਆ ਜਿਹੜਾ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ। ਅਸੀਂ ਵੀ ਚੱਲਣ ਡਏ ਹਾਂ, ਪ੍ਰਧਾਨ ਜੀ ਉਹਨਾਂ ਦਾ ਬਹੁਤ ਤਗੜਾ ਸਹਿਯੋਗ ਹੈ ਇਹਦੇ ਵਿੱਚ ਤੇ ਸਾਡੇ ਨਾਲ ਹਰ ਤਰ੍ਹਾਂ ਸਹਿਮਤ ਨੇ, ਮੋਢਾ ਨਾਲ ਮੋਢਾ ਲਾ ਕੇ ਚੱਲੇ ਨੇ। ਉਹ ਟੀਮ 'ਚ ਜਾ ਰਹੀ ਆ ਜੀ, ਉਹ ਤੇ ਜਾ ਰਹੀ ਤੂੜੀ ਆ, ਚੋਕਰ ਆ, ਪੱਠਾ ਚਾਰਾ, ਉਹ ਤੇ ਜਾ ਹੀ ਰਿਹਾ। ਨਾਲ ਪ੍ਰਸ਼ਾਦਾ ਪਾਣੀ ਗੁਰਦੁਆਰਾ ਸਾਹਿਬ ਤੋਂ ਜਾ ਰਿਹਾ ਵਾ, ਪਾਣੀ ਆ, ਬ੍ਰੈਡ ਆ, ਕੱਲ ਕੱਪੜਿਆਂ ਦੀ ਲੋੜ ਸੀ ਲੇਡੀਜ਼ ਨੂੰ, ਉਹ ਵੀ ਭੇਜੇ ਆ, ਚਾਦਰਾਂ, ਕੰਬਲ, ਸਾਰਾ ਕੁਝ ਆ ਰਿਹਾ ਜੀ ਸਾਡੀ ਸੁਸਾਇਟੀ ਵੱਲੋਂ। ਮੇਰੀ ਸੰਸਥਾ ਤਾਂ ਪਹਿਲੇ ਦਿਨੋਂ ਚੱਲਦੀ ਆਉਂਦੀ, ਤੁਹਾਨੂੰ ਪਤਾ ਹੀ ਆ ਜੀ, ਤੁਸੀਂ ਦਫ਼ਤਰ ਰੋਜ਼ ਮੇਰੇ ਮੀਟਿੰਗ ਕਰਦੇ ਜੀ ਹਫ਼ਤੇ ਦੇ ਹਿੱਲੇ ਨਹੀਂ। ਸਾਡਾ ਤੇ ਧਿਆਨ ਹੀ ਤੁਹਾਨੂੰ ਪਤਾ ਵੀ ਐਸ ਐਸ ਲਾਈਨ 'ਚ ਹੁੰਦਾ ਵੀ ਕਿਸੇ ਗਰੀਬ ਨੂੰ ਕਿਤੇ ਵੀ ਲੋੜ ਆ ਜਾਂ ਲੋੜਵੰਦ ਲੋੜ ਆ, ਉੱਥੇ ਮੈਂ ਪਹੁੰਚਦਾ ਹਰ ਵਾਰੀ। ਪਰ ਮੈਂ ਬੇਨਤੀ ਸਾਰਿਆਂ ਨੂੰ ਕਰਦਾ ਵੀ ਜਿੰਨੇ ਮੇਰੇ ਵੀਰ ਹੁਣ ਜਾ ਰਹੇ ਜੇ ਨਾ, ਇਹ ਤੋਂ ਡਬਲ ਲੋਡ ਉਦਣ ਪੈਣੀ ਆ ਜਦੋਂ ਪਾਣੀ ਨੇ ਸੁੱਕਣਾ ਏ, ਉਦੋਂ ਹਾਲਾਤ ਬੜੇ ਮਾੜੇ ਬਣ ਜਾਣੇ ਨੇ। ਜਿਸ ਤਰ੍ਹਾਂ ਅੱਜ ਜ਼ੋਰ ਸ਼ੋਰ ਨਾਲ ਚੱਲਣ ਡੇ ਆ, ਉਹ ਤੋਂ ਚਾਰ ਗੁਣਾ ਵੱਧ ਕੇ ਸਾਨੂੰ ਚੱਲਣਾ ਪਊਗਾ। ਤੇ ਮੈਂ ਕਿ ਛੋਟੀ ਜਿਹੀ ਬੇਨਤੀ ਹੋਰ ਵੀ ਕਰਨੀ ਚਾਹੁੰਦਾ, ਚਲੋ ਟਾਈਮ ਨਹੀਂ ਹੈ ਗੱਲ ਕਰਨ ਦਾ, ਪਰ ਮੈਂ ਗੱਲ ਕਰ ਦੇਣਾ ਹੈ। ਪਿੰਡ ਕੁਹਾਲੀ ਦੇ ਵਿੱਚ ਪ੍ਰਧਾਨ ਜੀ ਹੋਣਾਂ ਦੀ ਜਿਹੜੀ ਕਮੇਟੀ ਆ ਨਾ, ਤੇ ਇਹੋ ਜਿਹੇ ਮੈਂ ਕਦੀ ਕਮੇਟੀ ਕਿਤੇ ਬਣੀ ਨਹੀਂ ਵੇਖੀ। ਮੈਂ ਵੀ ਗੁਰਦੁਆਰਾ ਸਾਹਿਬ ਬੜੇ ਜਾਂਦਾ, ਸਾਢੇ ਚਾਰ ਵਜੇ ਮੇਰਾ ਦਰਬਾਰ ਸਾਹਿਬ ਸਿਰ ਢੁੱਕਦਾ ਏ, ਪਰ ਜੋ ਪ੍ਰਧਾਨ ਜੀ ਉਹਨਾਂ ਦੀ ਕਮੇਟੀ ਦਾ ਵੇਖ ਕੇ ਆਨੰਦ ਆ ਗਿਆ ਨਾ ਮੈਨੂੰ ਵੀ ਇੱਥੇ ਬੈਠੇ ਆ ਜਾਂ ਜਿੱਦਣ ਅਸੀਂ ਪਹਿਲੇ ਦਿਨ ਆਏ ਆ, ਇਹਨਾਂ ਨੇ ਉਸੇ ਦਿਨ ਕਹਿ ਦਿੱਤਾ ਵੀ ਸਾਡੇ ਵੱਲੋਂ ਜਿੰਨੀ ਵੀ ਸੇਵਾ, ਪੌਣੇ ਪੰਜ ਸੌ ਬੰਦੇ ਦਾ ਹੋਵੇ, ਪੌਣੇ ਹਜ਼ਾਰ ਬੰਦੇ ਦਾ ਹੋਵੇ ਤੇ ਪੌਣੇ ਦੋ ਹਜ਼ਾਰ ਬੰਦੇ ਦਾ ਹੋਵੇ, ਪ੍ਰਧਾਨ ਜੀ ਉਹਨਾਂ ਨੇ ਸਾਨੂੰ ਉਸੇ ਵੇਲੇ ਵੀ ਸਾਡੀ ਟੀਮ, ਸਾਡੀ ਕਮੇਟੀ ਸਾਰੀ ਤੁਹਾਡੇ ਨਾਲ ਆ ਤੇ ਦਿਲੋਂ ਚੱਲਣ ਵਿੜੇ ਆ ਜੀ। ਉਹਨਾਂ ਦਾ ਦਿਲੋਂ ਧੰਨਵਾਦ ਆ ਜੀ, ਸਲੂਟ ਆ ਉਹਨਾਂ ਨੂੰ, ਜਿਹੜੇ ਮੇਰੇ ਭੈਣ ਭਰਾ ਆਪਣਾ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਦੂਜਿਆਂ ਦੇ ਮੂੰਹ 'ਚ ਪਾਉਂਦੇ ਨੇ। ਦਿਲੋਂ ਸਲੂਟ ਆ ਜੀ ਉਹਨਾਂ ਨੂੰ, ਦਿਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣਦੇ ਹੀ ਹੋ, ਕਹਿਣ ਦੀ ਤੇ ਲੋੜ ਹੀ ਨਹੀਂ, ਵੇਖਣ ਸੁਣਨ ਨਾਲ ਹੀ ਸਭ ਕੁਝ ਪਤਾ ਲੱਗ ਜਾਂਦਾ ਹੈ ਕਿ ਕਿਸ ਤਰ੍ਹਾਂ ਪ੍ਰਭਾਵਿਤ ਹੋਏ ਨਗਰ ਇਲਾਕੇ ਜਿਹੜੇ ਨੇ ਹੜ੍ਹ ਦੇ, ਉਹਨਾਂ ਦੀ ਸੇਵਾ ਵਾਸਤੇ ਕਿੱਦਾਂ ਸਾਰਾ ਪੰਜਾਬ ਹੀ ਜੁਟਿਆ ਹੋਇਆ ਏ। ਸੋ ਇਹ ਨਗਰ ਕੋਹਾਲੀ ਔਰ ਹੋਰ ਇਲਾਕਾ ਸਾਰਾ ਵੀ ਬਹੁਤ ਹੀ ਮਿਹਨਤ ਦੇ ਨਾਲ ਬੀਬੀਆਂ, ਭੈਣਾਂ, ਭਾਈ ਸੇਵਾ ਕਰ ਰਹੇ ਨੇ। ਇਹ ਪਿਛਲੇ ਹਫਤੇ ਤੋਂ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਇਹ ਸੇਵਾ ਚੱਲਦੀ ਰਹੇ।